ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਹਾਂ, ਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਇਸ ਨੂੰ ਅਪਣਾ ਲਿਆ ਤਾਂ ਉਹ ਕੋਈ ਵੀ ਚੀਜ਼ ਨਹੀਂ, ਕੋਈ ਵੀ ਸ਼ੈ ਨਹੀਂ ਜਿਹੜੀ ਕਿ ਤੁਹਾਨੂੰ ਨਾ ਮਿਲੇ, ਹਨਾ। ਕੰਮ ਵੀ ਕੋਈ ਵੱਡਾ ਨਹੀਂ ਹੈਗਾ ਕਿ ਜਿਹੜਾ ਕਿ ਆਪਾਂ, ਹਨਾ, ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਤੁਰਦੇ ਫਿਰਦੇ ਆ, ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਆ, ਉਹੀ ਕੰਮ ਹੈਗਾ। ਦੇਖੋ, ਆਪਾਂ ਅਕਸਰ ਮੈਨੂੰ ਬਹੁਤ ਭੈਣਾਂ ਭਰਾਵਾਂ ਦੇ ਮੈਸੇਜ ਆਉਂਦੇ ਨੇ ਕਿ ਦੀਦੀ, ਅਸੀਂ ਪਾਠ ਵੀ ਬਹੁਤ ਕਰਦੇ ਆ ਤੇ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਮੱਥਾ ਵੀ ਟੇਕਦੇ ਆ, ਹਨਾ, ਅਸੀਂ ਸਾਰਾ ਕੰਮ ਕਰਦੇ ਆ, ਪਰ ਸਾਡਾ ਨਾ ਜਿਹੜਾ ਮਨ ਹੈਗਾ ਉਹ ਬਹੁਤ ਬੇਚੈਨ ਰਹਿੰਦਾ। ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ, ਹਨਾ, ਜੋ ਵੀ ਅਸੀਂ ਕਰਦੇ ਆਂਗੇ ਉਹਦੇ ਵਿੱਚ ਵਾਧਾ ਨਹੀਂ ਹੈਗਾ, ਕਲੇਸ਼ ਬਹੁਤ ਰਹਿੰਦਾ, ਨਸ਼ੇ ਬਹੁਤ ਨੇਗੇ, ਹਨਾ। ਤੇ ਜਿਹੜੀ ਮੈਂ ਅੱਜ ਤੁਹਾਨੂੰ ਹੁਣ ਕਹਿਣ ਲੱਗੀ ਆ, ਇਸ ਚੀਜ਼ ਨੂੰ ਅਗਰ ਤੁਸੀਂ ਕਰਨ ਲੱਗੇ ਨਾ, ਵੈਸੇ ਤਾਂ ਕਹਿੰਦੇ ਬਾਣੀ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ, ਹਨਾ, ਆਪਾਂ ਜੇ ਵਾਹਿਗੁਰੂ, ਮੈਂ ਅਕਸਰ ਕਹਿੰਦੀ ਹਾਂ ਤੁਹਾਨੂੰ ਵੀ ਸਿਰਫ ਵਾਹਿਗੁਰੂ ਸਿਮਰਨ ਕਰਨ ਲੱਗ ਜਾਓ, ਤੁਸੀਂ ਲਗਾਤਾਰ ਕਰਿਓ ਤਾਂ ਤੁਸੀਂ ਉਸ ਚੀਜ਼ ਦਾ ਵੀ ਤੁਹਾਡੇ ਘਰ ਦੇ ਵਿੱਚ ਦੇਖਿਓ ਵੀ ਕਿੰਨੀਆਂ ਬਰਕਤਾਂ ਆਉਣ ਲੱਗ ਜਾਣਗੀਆਂ, ਹਨਾ। ਜਾਂ ਕੋਈ ਵੀ ਤੁਸੀਂ ਸ਼ਬਦ ਲੈ ਲਓ, ਕਿਸੇ ਵੀ ਤਰ੍ਹਾਂ ਦਾ ਕੋਈ ਵੀ, ਤੁਸੀਂ ਸਵੇਰੇ ਉੱਠਦੇ ਹੋ ਜਦੋਂ, ਹਨਾ, ਉਸੋਂ ਤੁਸੀਂ ਜਪੋਗੇ ਨਾ, ਤਾਂ ਬਾਣੀ ਇੱਕ ਅਜਿਹਾ ਪਵਿੱਤਰ ਹੈਗਾ ਨਾ, ਇਸ ਦੇ ਨਾਲ ਜਿੱਥੇ ਵੀ ਤੁਸੀਂ ਜਪੋਗੇ ਉਸ ਜਗ੍ਹਾ ਨੂੰ ਇੰਨੀ ਪਵਿੱਤਰ ਕਰ ਦਿੰਦੀ ਹੈ। ਜਿਵੇਂ ਕਿ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਆਪਣੇ ਘਰ ਦੇ ਵਿੱਚ ਕੋਈ, ਹਨਾ, ਆਪਾਂ ਨੇ ਕਮਰਾ ਬਣਾਇਆ ਹੁੰਦਾ ਜਿੱਥੇ ਕਿ ਆਪਾਂ ਨੇ ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖੀਆਂ ਹੁੰਦੀਆਂ, ਜਿਵੇਂ ਆਪਾਂ ਕਿ ਪੂਜਾ ਰੂਮ ਵੀ ਕਹਿ ਦਿੰਦੇ ਆ, ਹਨਾ, ਪੂਜਾ ਵਾਲਾ ਕਮਰਾ ਵੀ ਕਹਿ ਦਿੰਦੇ ਆ, ਪਾਠ ਕਰਨ ਵਾਲਾ ਕਮਰਾ ਵੀ ਕਹਿ ਦਿੰਦੇ ਆ ਨਾ, ਉੱਥੇ ਆਟੋਮੈਟਿਕ ਹੀ, ਹਨਾ, ਆਪਣੇ ਮਨ ਦੇ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਦਾ ਹੈਗਾ ਤੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ, ਹਨਾ। ਅਕਸਰ ਆਪਾਂ ਤੀਰਥ ਸਥਾਨਾਂ ਤੇ ਜਾਂਦੇ ਹਾਂ, ਤੀਰਥ ਸਥਾਨਾਂ ਤੇ ਕਿਉਂ ਜਾਂਦੇ ਹਾਂ? ਤਾਂ ਕਿ ਵੀ ਸਾਡੇ ਮਨ ਨੂੰ ਥੋੜੀ ਜਿਹੀ ਸ਼ਾਂਤੀ ਮਿਲੇ। ਤਾਂ ਜਿਹੜਾ ਮੈਂ ਅੱਜ ਸ਼ਬਦ ਤੁਹਾਨੂੰ ਦੱਸਣ ਲੱਗੀ ਆ ਨਾ, ਇਸ ਚੀਜ਼ ਨੂੰ ਅਗਰ ਤੁਸੀਂ ਲਗਾਤਾਰ ਕਰੋਗੇ ਨਾ, ਤਾਂ ਤੁਹਾਡਾ ਕੋਈ ਵੀ, ਹੈ ਨਾ, ਡਿਮਾਂਡ ਹੈ, ਕੋਈ ਵੀ ਤੁਹਾਡੇ ਘਰ ਦੇ ਵਿੱਚ ਇਹ ਹੈ ਵੀ ਇਹ ਸਾਡੇ ਘਰ ਦੇ ਵਿੱਚ ਇਹ ਚੀਜ਼ ਨਹੀਂ ਹੋ ਰਹੀ ਹੈ ਨਾ, ਤਾਂ ਉਹ ਜ਼ਰੂਰ ਹੋਣ ਲੱਗੂਗੀ। ਕਰਨਾ ਕੀ ਹੈ ਤੁਸੀਂ? ਦੇਖੋ, ਆਪਾਂ ਸਵੇਰੇ ਨਿਤਨੇਮ ਸਾਰੇ ਭੈਣ ਭਰਾ ਕਰਦੇ ਆ ਨਾ, ਸ਼ਾਮ ਨੂੰ ਵੀ ਕਰਦੇ ਹੈਗੇ, ਪਰ ਅਕਸਰ ਭੈਣਾਂ ਮੈਨੂੰ ਬਹੁਤ ਪੁੱਛਦੇ ਨੇ ਵੀ ਦੀਦੀ, ਉਹ ਚੀਜ਼ ਸਾਨੂੰ ਦੱਸੋ, ਹਨਾ, ਜਿਹਦਾ ਕਿ ਸਾਨੂੰ ਜ਼ਿਆਦਾ ਫਲ ਮਿਲੇ, ਹਨਾ। ਤੁਸੀਂ ਨੇ ਕਰਨਾ ਕੀ ਹੈਗਾ, ਸਵੇਰੇ ਜਦੋਂ ਉੱਠਦੇ ਹੋ ਨਾ, ਤੇ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ, ਦੀਦੀ, ਸਾਤੋਂ ਵੀ ਨਹਾਇਆ ਨਹੀਂ ਜਾਂਦਾ, ਹਨਾ, ਕਿਉਂਕਿ ਸਵੇਰੇ ਨਹਾਉਣ ਦਾ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ ਹੈਗਾ ਵੀ ਹਾਂ, ਨਹਾਈਏ, ਉੱਠੀਏ। ਕਈ ਭੈਣ ਭਰਾਵਾਂ ਦੇ ਸਰੀਰ ਵੀ ਨਹੀਂ ਕੰਮ ਕਰਦੇ ਹੁੰਦੇ ਨਾ, ਵੀ ਸਵੇਰੇ ਉੱਠ ਕੇ ਉਹ ਇਸ਼ਨਾਨ ਕਰ ਲੈਣ। ਤੇ ਮੈਨੂੰ ਇੱਕ ਭੈਣ ਨੇ ਮੈਸੇਜ ਵੀ ਕੀਤਾ, ਕਹਿੰਦੀ ਦੀਦੀ, ਕਹਿੰਦੀ ਵੀ ਤੁਸੀਂ ਤਾਂ ਜ਼ਿਆਦਾ, ਕਹਿੰਦੀ ਉਹ ਕਰਦੇ ਹੋ ਵੀ ਬਾਣੀ ਨੂੰ ਸੁੱਚੀ ਜਗ੍ਹਾ ਰੱਖੋ, ਬੈਡਰੂਮ ਦੇ ਵਿੱਚ ਗੁਟਕਾ ਸਾਹਿਬ ਨਾ ਰੱਖੋ, ਹਨਾ। ਕਹਿੰਦੇ ਵੀ ਜੇ ਆਪਾਂ ਬਾਥਰੂਮ 'ਚ ਜਾ ਕੇ ਵੀ ਬਾਣੀ ਪੜ੍ਹੀਏ, ਹਨਾ, ਵੀ ਉਹ ਵੀ ਸੁੱਚਾ ਹੋ ਜਾਂਦਾ ਹੈ। ਬਿਲਕੁਲ ਸੁੱਚਾ ਹੋ ਜਾਂਦਾ, ਪਰ ਇਹ ਨਹੀਂ ਹੈਗਾ ਵੀ ਆਪਾਂ ਬਾਥਰੂਮ ਦੇ ਵਿੱਚ ਜਾ ਕੇ, ਹਨਾ, ਗੁਟਕਾ ਸਾਹਿਬ ਨੂੰ ਰੱਖ ਦਾਂਗੇ। ਦੇਖੋ, ਬਾਣੀ ਦੀ ਬੇਅਦਬੀ ਲਾ ਲਓ, ਜਿਵੇਂ ਕਿ ਆਪਾਂ ਹੁਣ ਜਿੱਥੇ ਗੁਟਕਾ ਸਾਹਿਬ ਬਣਦੇ ਆ, ਉੱਥੇ ਇੱਕ ਮਸ਼ੀਨ ਰਾਹੀਂ ਬਣਦੀ ਆ, ਗੁਰੂ ਗ੍ਰੰਥ ਸਾਹਿਬ ਜੀ ਵੀ ਜਦੋਂ ਬਣਦੇ ਹੈਗੇ, ਹਨਾ, ਉੱਥੇ ਸਿਰਫ ਜਦੋਂ ਉਹ ਬਣਾਉਂਦੇ ਹੈਗੇ, ਉਹਨਾਂ ਵਾਸਤੇ ਉਹ ਇੱਕ ਹੈ ਨਾ, ਜਿਵੇਂ ਕਿ ਪੁਸਤਕਾਂ ਛਾਪ ਰਹੇ ਆ, ਹਨਾ, ਉਸੇ ਤਰੀਕੇ ਨਾਲ ਵੀ ਉਹ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਣਾ ਰਹੇ ਹੈਗੇ। ਦੇਖੋ, ਸਾਰਾ ਕੁਝ ਉਹ ਉਦਾਂ ਹੀ ਪ੍ਰੋਸੀਜਰ ਚੱਲਦਾ ਉਹਨਾਂ ਦਾ, ਮਸ਼ੀਨਾਂ ਦੇ ਵਿੱਚ ਦੀ ਵੀ ਉਹ ਕੱਢਦੇ ਆ ਪੱਤਰਿਆਂ ਨੂੰ, ਹਨਾ। ਪਰ ਜਦੋਂ ਉਹ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਬਣ ਜਾਂਦੇ ਹੈਗੇ, ਤਾਂ ਉਹ ਆਪਣੇ 11ਵੇਂ ਗੁਰੂ ਨੇ। ਆਪਣੇ ਸਿੱਖ ਧਰਮ ਦੇ ਵਿੱਚ ਆਪਾਂ ਗੁਰੂ ਸਾਹਿਬ ਮੰਨਦੇ ਆ। ਇਸੇ ਤਰੀਕੇ ਨਾਲ ਮੂਰਤੀਆਂ ਨੇ, ਮੂਰਤੀਆਂ ਪਹਿਲਾਂ ਮਿੱਟੀ ਹੁੰਦੀ ਹੈ, ਮਿੱਟੀ ਨੂੰ ਚੱਕ ਕੇ ਫਿਰ ਜਦੋਂ ਉਹ ਸ਼ੇਪ ਘੜੀ ਜਾਂਦੀ, ਜਿਵੇਂ ਕਿ ਸ੍ਰੀ ਕ੍ਰਿਸ਼ਨ ਜੀ ਦੀ ਸ਼ੇਪ ਬਣਾ ਦਿੰਦੇ ਨੇ, ਸ੍ਰੀ ਰਾਮਚੰਦਰ ਜੀ ਦੀ, ਹਨੂਮਾਨ ਜੀ ਦੀ, ਹਨਾ, ਇਦਾਂ ਦੀਆਂ ਸ਼ੇਪ ਬਣਾ ਦਿੰਦੇ ਨੇ, ਉਹਨਾਂ ਦੀ ਦਿਖਾ ਦਿੰਦੇ ਨੇ ਵੀ ਹਾਂ, ਇਸ ਤਰੀਕੇ ਦੇ ਇਹ ਭਗਵਾਨ ਸੀਗੇ, ਤਾਂ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਹਾਂ, ਆਪਾਂ ਇਹਨਾਂ ਦੀ ਬੇਅਦਬੀ ਕਰ ਦੋ। ਦੇਖੋ ਫਿਰ ਕਿੱਥੇ ਕੀ ਕੁਝ ਹੁੰਦਾ ਹੈਗਾ। ਹਰ ਇੱਕ ਦੀ, ਜਿਵੇਂ ਕਿ ਆਪਣੇ ਘਰ ਦੇ ਵਿੱਚ ਆਪਣੇ ਪੇਰੈਂਟਸ ਨੇ, ਆਪਣੇ ਮਾਤਾ ਪਿਤਾ ਨੇਗੇ, ਆਪਣੇ ਦਾਦਾ ਦਾਦੀ ਨੇਗੇ, ਹਨਾ, ਆਪਾਂ ਉਹਨਾਂ ਦੀ ਬੇਇੱਜ਼ਤੀ ਕਰੀਏ, ਆਪਾਂ ਉਹਨਾਂ ਨੂੰ ਰੋਟੀ ਪਾਣੀ ਨਾ ਦਈਏ, ਆਪਾਂ ਉਹਨਾਂ ਨੂੰ ਪੁੱਠਾ ਬੋਲੀਏ, ਆਪਾਂ ਉਹਨਾਂ ਨੂੰ ਪੁੱਛੀਏ ਨਾ, ਉਹਨਾਂ ਦੇ ਕੱਪੜੇ ਲੀੜੇ ਨਾ ਧੋਈਏ, ਹਨਾ। ਦੇਖੋ, ਇਹ ਚੀਜ਼ਾਂ ਨੂੰ ਨਾ ਸਮਝਣਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਆਪਾਂ ਇਹ ਚੀਜ਼ਾਂ ਨੂੰ ਸਮਝ ਨਹੀਂ ਰਹੇ, ਤਾਂ ਹੀ ਆਪਾਂ ਖੱਜਲ ਖੁਆਰ ਹੋ ਰਹੇ ਹਾਂਗੇ। ਗੁਰਬਾਣੀ ਦਾ ਜਿੰਨਾ ਤੁਸੀਂ ਸਤਿਕਾਰ ਕਰੋਗੇ, ਜਿੰਨਾ ਤੁਸੀਂ ਗੁਰਬਾਣੀ ਨੂੰ ਆਦਰ ਦਿਓਗੇ, ਜਿੰਨਾ ਤੁਸੀਂ ਪਿਆਰ ਕਰੋਗੇ, ਇੱਥੋਂ ਤੱਕ ਕਿ ਅਗਰ ਕਿਸੇ ਕਿਤਾਬ ਦੇ ਵਿੱਚ ਕਿਤੇ ਵੀ ਤੁਹਾਨੂੰ ਇੱਕ ਓੰਕਾਰ ਜਾਂ ਕੋਈ ਗੁਰਬਾਣੀ ਦੀ ਤੁਕ ਜਾਂ ਕਿਤੇ ਨਿਊਜ਼ਪੇਪਰ ਦੇ ਵਿੱਚ ਲਿਖੀ ਹੋਈ ਮਿਲਦੀ ਹੈ, ਤਾਂ ਤੁਸੀਂ ਉਹਨੂੰ ਵੀ ਪਾੜ ਕੇ ਜਾਂ ਤਾਂ ਉਹਨੂੰ ਅਗਨ ਭੇਟ ਕਰ ਦਿਓ, ਨਹੀਂ ਉਹਨੂੰ ਸੰਭਾਲ ਕੇ ਰੱਖੋ। ਤਾਂ ਦੇਖਿਓ ਤੁਹਾਨੂੰ ਗੁਰੂ ਸਾਹਿਬ ਜੀ ਕਿੰਨੀਆਂ ਬਰਕਤਾਂ ਦਿੰਦੇ ਨੇ। ਗੁਰੂ ਸਾਹਿਬ ਜੀ ਤਾਂ ਇੱਥੋਂ ਤੱਕ ਜਿਹੜੇ ਆਪਣੇ ਵਿਦਵਾਨ ਨੇ, ਹਨਾ, ਉਹ ਦੱਸਦੇ ਨੇ ਕਿ ਜਿਹੜਾ ਗੁਰਬਾਣੀ ਨੂੰ ਗਲਤ ਪੜ੍ਹਦਾ, ਉਹ ਵੀ ਗੁਰੂ ਸਾਹਿਬ ਜੀ ਨੂੰ ਦੁੱਖ ਹੁੰਦਾ ਵੀ ਇਹਨੇ ਗਲਤ ਬਾਣੀ ਪੜ੍ਹੀ ਆ। ਤੁਸੀਂ ਨੇ ਪਿੱਛੇ ਆਪਣੇ ਗੁਰੂ ਸਾਹਿਬਾਨ ਦੀ ਸਾਖੀ ਵੀ ਸੁਣੀ ਹੋਣੀ ਹੈਗੀ, ਜਦੋਂ ਕਿ ਉਹਨਾਂ ਦੇ ਸਪੁੱਤਰ ਨੇ ਗੁਰੂ ਸਾਹਿਬ ਜੀ ਦੇ ਨਾਲ ਵੀ ਗਲਤ ਉਚਾਰਨ ਕੀਤਾ ਸੀਗਾ ਇੱਕ ਪੰਕਤੀ ਦਾ, ਤਾਂ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਮੇਰੇ ਸਾਰੀ ਉਮਰ ਮੱਥੇ ਨਾ ਲੱਗੀ। ਤਾਂ ਪਲੀਜ਼ ਥੋੜਾ ਜਿਹਾ ਨਾ ਸਤਿਕਾਰ ਬਾਣੀ ਦਾ ਜ਼ਰੂਰੀ ਹੈਗਾ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਗੱਲ ਮੈਂ ਦੱਸ ਰਹੀ ਸੀ ਕਿ ਤੁਸੀਂ ਨੇ ਕੀ ਕਰਨਾ। ਤੁਸੀਂ ਨੇ ਦੇਖੋ ਸਵੇਰੇ ਉੱਠਣਾ, ਬਿਨਾਂ ਇਸ਼ਨਾਨ ਕੀਤੇ ਤੁਸੀਂ ਨੇ ਇਹ ਕੰਮ ਕਰਨਾ, ਇਸ਼ਨਾਨ ਬਾਅਦ ਦੇ ਵਿੱਚ ਕਰਨਾ। ਦੇਖੋ, ਮੋਬਾਈਲ ਸਾਰਿਆਂ ਕੋਲੇ ਨੇ, ਮੋਬਾਈਲ ਦੇ ਵਿੱਚ ਤੁਸੀਂ ਨਾ ਸੁੰਦਰ ਗੁਟਕਾ ਸਾਹਿਬ ਹਨਾ ਡਾਊਨਲੋਡ ਕਰਕੇ ਰੱਖੋ। ਤੇ ਤੁਸੀਂ ਜਦੋਂ ਵੀ ਸਵੇਰੇ ਉੱਠਦੇ ਹੋ, ਉੱਠ ਕੇ ਤੁਸੀਂ, ਕਿਉਂਕਿ ਬਿਨਾਂ ਇਸ਼ਨਾਨ ਕੀਤੇ ਆਪਾਂ ਨੂੰ ਹੁੰਦਾ ਵੀ ਗੁਟਕਾ ਸਾਹਿਬ ਆਪਾਂ ਨਹੀਂ ਚੱਕਣਾ ਹੈਗਾ, ਤਾਂ ਤੁਸੀਂ ਸਵੇਰੇ ਉੱਠਦੇ ਹੋ, ਉੱਠ ਕੇ ਨਾ ਪੈਰ ਮੰਜੇ ਤੋਂ ਲਾਹੁਣ ਤੋਂ ਪਹਿਲਾਂ, ਚਾਹ ਪਾਣੀ ਆਪਣਾ ਪੀਣ ਤੋਂ ਪਹਿਲਾਂ ਇੱਕ ਕੰਮ ਕਰਨਾ ਹੈ। ਕਰਨਾ ਕੀ ਹੈ ਉਹ? ਤੁਸੀਂ ਨੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ। ਹਰ ਰੋਜ਼ ਤੁਸੀਂ ਆਪਣਾ ਨੇਮ ਬਣਾ ਲਓ ਵੀ ਮੈਂ ਚਾਹੇ ਮੈਨੂੰ ਕੁਝ ਵੀ ਹੋ ਜੇ, ਮੈਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਸੰਪੂਰਨ ਕਰਨਾ ਹੀ ਕਰਨਾ ਹੈ। ਜਦੋਂ ਤੁਸੀਂ ਇਸ ਸ਼ਬਦ ਨੂੰ, ਮਤਲਬ ਕਿ ਪਾਠ ਨੂੰ ਕਰਨ ਲੱਗ ਗਏ ਨਾ, ਤਾਂ ਦੇਖਿਓ ਵਾਹਿਗੁਰੂ ਜੀ ਤੁਹਾਡੇ ਘਰ ਦੀ ਜਿਹੜੀ ਨੁਹਾਰ ਹੈ ਉਹ ਕਿਵੇਂ ਬਦਲਦੇ ਨੇ। ਤੇ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਵੀ ਤੁਸੀਂ ਅਰਦਾਸ ਕਰਨੀ ਹੈ ਤੇ ਪਾਠ ਸ਼ੁਰੂ ਕਰਨ, ਸੌਰੀ, ਪਾਠ ਕਰਨ ਤੋਂ ਬਾਅਦ ਵੀ ਤੁਸੀਂ ਨੇ ਅਰਦਾਸ ਕਰਨੀ ਹੈ। ਅਰਦਾਸ ਕੀ ਕਰਨੀ ਹੈ ਕਿ ਵਾਹਿਗੁਰੂ ਜੀ, ਰਾਤ ਲੰਘੀ ਹੈ, ਬਹੁਤ ਸੁੱਖਾਂ ਤੇ ਆਨੰਦਾਂ ਦੀ ਬਤੀਤ ਕਰਾਈ ਹੈ ਪਿਤਾ ਜੀ, ਤੇ ਦਿਨ ਚੜ੍ਹਿਆ ਹੈਗਾ ਵਾਹਿਗੁਰੂ ਜੀ, ਸੁੱਖਾਂ ਤੇ ਆਨੰਦਾਂ ਦਾ ਬਤੀਤ ਕਰਾਉਣਾ, ਜਿਹੜੇ ਕਿ ਸਾਡੇ ਮਾੜੇ ਕਰਮ ਨੇ ਉਹਨਾਂ ਨੂੰ ਪਿਛਲੀ ਰਾਤ ਦੇ ਵਿੱਚ ਹੀ ਰੱਖ ਦੇਣਾ, ਸਾਡੇ ਔਗਣ ਨਾ ਚਿਤਾਰਨੇ ਪਿਤਾ ਜੀ, ਕਿਰਪਾ ਕਰੋ, ਅਸੀਂ ਤੁਹਾਡੇ ਨਿਮਾਣੇ ਬੱਚੇ ਹਾਂ। ਜਿਵੇਂ ਕਿ ਮਾਤਾ ਪਿਤਾ ਬੱਚਿਆਂ ਨੂੰ ਕੁੱਟਦੇ ਨੇ, ਮਾਰਦੇ ਨੇ, ਝਿੜਕਦੇ ਆ ਹਨਾ, ਜਦੋਂ ਵੀ ਹੁੰਦਾ, ਤੇ ਫਿਰ ਉਹਨੂੰ ਗਲ ਨਾਲ ਲਾ ਲੈਂਦੇ ਆ, ਤੇ ਨਾਲੇ ਮਾਂ-ਬਾਪ ਸੋਚਦਾ ਵੀ ਮੇਰਾ ਬੱਚਾ ਇੱਕ ਬਹੁਤ ਵੱਡਾ ਅਫਸਰ ਬਣ ਜੇ, ਬਹੁਤ ਵੱਡਾ ਹਨਾ, ਇਦਾਂ ਹੋ ਜੇ, ਇਹਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਮਿਲੇ। ਇਸੇ ਤਰੀਕੇ ਨਾਲ ਆਪਣੇ ਪਿਤਾ ਜੀ, ਆਪਣੇ ਪਾਤਸ਼ਾਹ ਸੱਚੇ ਪਿਤਾ ਵਾਹਿਗੁਰੂ ਜੀ ਹਨਾ, ਉਹ ਵੀ ਚਾਹੁੰਦੇ ਨੇ, ਪਰ ਦਿੰਦੇ ਉਦੋਂ ਨੇ ਜਿਵੇਂ ਕਿ ਆਪਾਂ ਆਪਣੇ ਬੱਚੇ ਨੂੰ ਜਦੋਂ ਜ਼ਰੂਰਤ ਹੁੰਦੀ ਉਸ ਚੀਜ਼ ਦੀ ਉਦੋਂ ਦਿੰਦੇ ਆ ਨਾ, ਇਸੇ ਤਰੀਕੇ ਨਾਲ ਵਾਹਿਗੁਰੂ ਜੀ ਵੀ ਉਦੋਂ ਹੀ ਦਿੰਦੇ ਨੇ ਆਪਾਂ ਨੂੰ ਜਦੋਂ ਆਪਾਂ ਨੂੰ ਉਸ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਸਵੇਰੇ ਵੀ ਅਰਦਾਸ ਕਰੋ, ਸ਼ਾਮ ਨੂੰ ਵੀ ਅਰਦਾਸ ਕਰੋ, ਪਾਠ ਕਰਨ ਤੋਂ ਪਹਿਲਾਂ ਵੀ ਅਰਦਾਸ ਕਰੋ, ਜਦੋਂ ਵੀ ਤੁਹਾਡਾ ਮਨ ਬੇਚੈਨ ਹੁੰਦਾ ਨਾ, ਤਾਂ ਤੁਸੀਂ ਉਸੇ ਟਾਈਮ ਅਰਦਾਸ ਕਰੋ। ਆਹ ਥੋੜੇ ਕੁ ਦਿਨ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰੇ ਦੇਵਰ ਦਾ ਵਿਆਹ ਸੀਗਾ, ਉੱਥੇ ਮੈਨੂੰ ਇੱਕ ਅਜਿਹਾ ਇਨਸਾਨ ਮਿਲਿਆ ਜਿਹਨੇ ਕਿ ਮੈਨੂੰ ਉਦੋਂ ਦੇਖਿਆ ਸੀ ਜਦੋਂ ਕਿ ਮੈਂ ਬਹੁਤ ਡਿਪਰੈਸ਼ਨ ਦੇ ਵਿੱਚ ਸੀਗੀ। 22 ਸਾਲ ਦੀ, 21 ਸਾਲ ਦੀ ਮੇਰੀ ਉਮਰ ਸੀ, ਉਦੋਂ ਮੇਰੇ ਨਾਲ ਇੱਕ ਅਜਿਹੀ ਘਟਨਾ ਹੋਈ ਸੀ ਜਿਹਦੇ ਨਾਲ ਕਿ ਮੈਂ ਬਿਲਕੁਲ ਟੁੱਟ ਚੁੱਕੀ ਸੀ ਤੇ ਮੇਰੀ ਜ਼ਿੰਦਗੀ ਇੰਨੀ ਬਿਖਰ ਗਈ ਸੀਗੀ ਕਿ ਮੈਨੂੰ ਕੁਝ ਨਹੀਂ ਪਤਾ ਸੀ ਵੀ ਕੀ ਕਰਨਾ। ਨਾਲੇ ਤੁਹਾਨੂੰ ਪਤਾ ਵੀ 21-22 ਸਾਲ ਦੇ ਨੂੰ ਹਨਾ ਵੀ ਬੱਚੇ ਨੂੰ ਕੀ ਪਤਾ ਹੁੰਦਾ ਵੀ ਮੈਂ ਕਿੱਧਰ ਜਾਣਾ, ਕੀ ਕਰਨਾ, ਮੈਂ ਜ਼ਿੰਦਗੀ ਨੂੰ ਆਪਦੀ ਨੂੰ ਕਿਵੇਂ ਜਿਉਣਾ ਹੈਗਾ। ਤੇ ਉਸ ਟਾਈਮ ਮੈਨੂੰ ਸਿਰਫ ਇੱਕ ਤੁਕ ਬਾਣੀ ਦੀ ਮਤਲਬ ਕਿ ਯਾਦ ਸੀਗੀ ਹਨਾ। ਵੈਸੇ ਤਾਂ ਮੈਂ ਪਾਠ ਕਰਦੀ ਹੁੰਦੀ ਸੀ, ਸੁਖਮਨੀ ਸਾਹਿਬ, ਜਪਜੀ ਸਾਹਿਬ, ਨਿਤਨੇਮ ਆਪਣਾ ਮੈਂ ਸੰਪੂਰਨ ਕਰਦੀ ਹੁੰਦੀ ਸੀਗੀ ਹਨਾ। ਪਰ ਜਿਵੇਂ ਕਿ ਆਪਾਂ ਕਹਿੰਦੇ ਆ ਨਾ ਵੀ ਉਦੋਂ ਜਵਾਨੀ ਦੇ ਵਿੱਚ ਥੋੜਾ ਜਿਹਾ ਗੁਰਬਾਣੀ ਦੇ ਵੱਲ ਕਿਸੇ ਕਿਸੇ ਦਾ ਬਿਰਲੇ ਵਿਰਲੇ ਦਾ ਹੀ ਧਿਆਨ ਹੁੰਦਾ ਹਨਾ, ਪਰ ਮੈਨੂੰ ਪਿਆਰ ਤੇ ਭੈ ਗੁਰੂ ਸਾਹਿਬ ਜੀ ਦਾ ਸ਼ੁਰੂ ਤੋਂ ਹੀ ਰਿਹਾ ਹੈਗਾ। ਤੇ ਇੱਕ ਤੁਕ ਨਾ ਉਸ ਟਾਈਮ ਪਤਾ ਨਹੀਂ ਮੇਰੇ ਦਿਮਾਗ ਦੇ ਵਿੱਚ ਉਹ ਕਿਵੇਂ ਆਈ ਹਨਾ, ਤੇ ਮੈਨੂੰ ਬਸ ਇਹ ਹੋਇਆ ਵੀ ਜਦੋਂ ਮੈਂ ਇਹਨੂੰ ਜਪੂੰਗੀ ਤਾਂ ਮੇਰਾ ਸਾਰਾ ਕੁਝ ਠੀਕ ਹੋਊਗਾ ਹਨਾ। ਤੇ ਮੈਂ ਮਾਲਾ ਲੈ ਲਈ ਪਾਪਾ ਜੀ ਹੋਰਾਂ ਤੋਂ, ਤੇ ਮਾਲਾ ਲੈ ਕੇ ਮੈਂ ਬਸ ਇਹੀ ਸ਼ਬਦ ਮਾਲਾ ਨਾਲ ਵੀ ਮੈਂ ਇਹੀ ਫੇਰੀ ਜਾਣਾ, ਊਂ ਵੀ ਮੈਂ ਇਹੀ ਸ਼ਬਦ ਪੜ੍ਹੀ ਜਾਣਾ। ਮੇਰਾ ਸ਼ਬਦ ਹੁੰਦਾ ਸੀਗਾ, ਧੰਨ ਗੁਰੂ ਨਾਨਕ ਤੂੰ ਨਿਰੰਕਾਰ, ਮ੍ਰਿਤਕ ਕੋ ਜੀਵਾਲਣਹਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਭੂਖੇ ਕੋ ਦੇਵਤ ਆਧਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਮ੍ਰਿਤਕ ਕੋ ਜੀਵਾਲਣਹਾਰ। ਬਸ ਇਹੀ ਸ਼ਬਦ ਪਤਾ ਨਹੀਂ ਮੇਰੇ ਦਿਮਾਗ 'ਚ ਕਿਵੇਂ ਇਹ ਚੀਜ਼ ਚੱਲੀ। ਇਹ ਸ਼ਬਦ ਨੂੰ ਮੈਂ ਬਹੁਤ ਟਾਈਮ ਲਾ ਲਓ ਤੁਸੀਂ ਵੀ ਸਾਲ ਵਾਂਗੂ ਮੈਂ ਇਸੇ ਸ਼ਬਦ ਨੂੰ ਪੜ੍ਹਦੀ ਰਹੀ ਹੈ ਨਾ। ਨਿਤਨੇਮ ਤਾਂ ਜਿਹੜਾ ਕਰਨਾ ਸੀ ਆਪਣਾ ਹਨਾ, ਚਲੋ ਉਦੋਂ ਨਿਤਨੇਮ ਵੀ ਕਿਹੜਾ ਹੁੰਦਾ ਸੀਗਾ ਹਨਾ, ਮਨ ਇਦਾਂ ਦਾ ਬੇਚੈਨ ਹੁੰਦਾ ਜਦੋਂ ਆਪਣਾ, ਉਦੋਂ ਸਾਰੇ ਚੀਜ਼ਾਂ ਤੋਂ ਵਿਸ਼ਵਾਸ ਵੀ ਉੱਠ ਜਾਂਦਾ ਹਨਾ। ਪਰ ਫਿਰ ਵੀ ਵਾਹਿਗੁਰੂ ਕਹਿੰਦੇ ਜਦੋਂ ਆਪਾਂ ਵਾਹਿਗੁਰੂ ਜੀ ਦੇ ਲੜ ਲੱਗ ਜਾਂਦੇ ਹਾਂ ਤਾਂ ਵਾਹਿਗੁਰੂ ਜੀ ਆਪਾਂ ਨੂੰ ਬਹੁਤ ਵੱਡੇ ਵੱਡੇ ਸਮੁੰਦਰਾਂ ਚੋਂ, ਬਹੁਤ ਵੱਡੇ ਮੁਸ਼ਕਿਲਾਂ ਚੋਂ, ਜਿਵੇਂ ਤੁਸੀਂ ਅਕਸਰ ਆਪਣੀਆਂ ਸਾਖੀਆਂ ਸੁਣੀਆਂ ਨੇ ਹਨਾ, ਵੀ ਜਲਦੇ ਭੱਠੇ ਚੋਂ, ਜਲਦੇ ਪਾਣੀ ਦੇ ਵਿੱਚੋਂ ਹਨਾ, ਸਮੁੰਦਰਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਐਂ ਕੱਢਿਆ ਜਿਵੇਂ ਕਦੇ ਕੋਈ ਤੱਤੀ ਵਾ ਵੀ ਲੱਗਣ ਨਾ ਦੇਵੇ, ਕਹਿੰਦੇ ਜਿਨ੍ਹਾਂ ਦੀ ਰਾਖੀ ਆਪ ਕਰਦਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਜਪਜੀ ਸਾਹਿਬ ਜੀ ਦਾ ਪਾਠ ਮੰਜੇ ਤੋਂ ਪੈਰ ਲਾਹੁਣ ਤੋਂ ਪਹਿਲਾਂ ਬਿਨਾਂ ਇਸ਼ਨਾਨ ਕੀਤੇ ਕਰਨਾ ਹੈ। ਲਗਾਤਾਰ ਕਰਿਓ, ਕੋਈ ਨਾਗਾ ਨਾ ਪਾਇਓ ਇਹਦੇ ਵਿੱਚ, ਕਿਉਂਕਿ ਨਾਗਾ ਤਾਂ ਤਾਂ ਪਵੇ ਜੇ ਅਗਰ ਤੁਸੀਂ ਇਸ਼ਨਾਨ ਵਗੈਰਾ ਕਰਕੇ ਬੈਠਣਾ ਹੋਵੇ ਨਾ, ਤੁਸੀਂ ਜ਼ਰੂਰ ਕਰਨਾ ਇਹਨੂੰ।
ਤਾਂ ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਨੇ ਅਕਸਰ ਹਨਾ ਵੀ ਦੀਦੀ ਸਾਡੇ ਘਰ ਦੇ ਵਿੱਚ ਗਰੀਬੀ ਹੈ, ਸਾਡੇ ਘਰ ਦੇ ਵਿੱਚ ਬਰਕਤ ਨਹੀਂ, ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਜਾਂ ਮੇਰਾ ਪਤੀ ਨਸ਼ਾ ਕਰਦਾ, ਕੁਝ ਵੀ ਕੋਈ ਵੀ ਚੀਜ਼ ਹੈਗੀ ਹਨਾ, ਤੁਸੀਂ ਅਰਦਾਸ ਜਦੋਂ ਕਰੋਗੇ ਨਾ ਤਾਂ ਅਰਦਾਸ ਦੇ ਵਿੱਚ ਉਸ ਚੀਜ਼ ਨੂੰ ਜ਼ਰੂਰ ਬੋਲਣਾ ਤੇ ਇਹ ਨਿਤਨੇਮ ਬਣਾ ਲਓ। ਜਿਵੇਂ ਕਿ ਇੱਕ ਦਵਾਈ ਲੈਣੀ ਹੁੰਦੀ ਹੈ ਨਾ ਆਪਣੇ, ਉਸੇ ਤਰੀਕੇ ਨਾਲ ਇਹ ਨਿਤਨੇਮ ਬਣਾ ਲਓ ਵੀ ਅਸੀਂ ਬੈੱਡ ਤੋਂ, ਮੰਜੇ ਤੋਂ ਪੈਰ ਬਾਅਦ ਚ ਪੱਟਾਂਗੇ, ਪਹਿਲਾਂ ਅਸੀਂ ਪਾਠ ਕਰਾਂਗੇ। ਤਾਂ ਦੇਖਿਓ ਤੁਹਾਡੇ ਦਿਨ ਬਦਲਦੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।